ਕੀ ਨਾਮ ਹੈ ਬੇਟਾ?
ਮੇਰਾ ਨਾਮ ਅਨੂ ਵਾ। ਆਪਾਂ ਬੱਬਰੀ ਨੰਗਲ ਤੋਂ ਆਏ ਆ। ਸਾਡੀ ਟੀਮ ਆਈ ਆ ਸਾਰੀ, ਹੈਲਥ ਕੇਅਰ ਮੈਡੀਕਲ ਕੈਂਪ ਆਏ ਆ ਆਪਾਂ ਸਾਰੇ ਤੇ।
ਕੀ ਕਰਵਾਇਆ ਗਿਆ ਅੱਜ ਇੱਥੇ?
ਅੱਜ ਕ੍ਰਿਸਮਸ ਦਾ ਫੰਕਸ਼ਨ ਕਰਾਇਆ ਗਿਆ ਧਾਰੀਵਾਲ ਵਿੱਚ ਤੇ ਸਾਨੂੰ ਵੀ ਇੱਥੇ ਮੌਕਾ ਮਿਲਿਆ, ਸਾਡੀ ਟੀਮ ਨੂੰ ਵੀ ਮਿਲਿਆ। ਉਹਨਾਂ ਨੂੰ ਸਾਡੀ ਟੀਮ ਵਧੀਆ ਲੱਗੀ ਤੇ ਆਪਾਂ ਇੱਥੇ ਮਤਲਬ ਵਰਸ਼ਿਪ ਕੀਤੀ ਆਣ ਕੇ। ਤੇ ਸਾਰਿਆਂ ਨੂੰ ਇਹੋ ਹੀ ਆ ਵੀ ਮਤਲਬ ਕੁੜੀਆਂ ਨੂੰ ਵੀ ਅੱਗੇ ਵਧਣਾ ਚਾਹੀਦਾ ਵਾ।
ਤੁਹਾਡਾ ਨਾਮ?
ਮੇਰਾ ਨਾਮ ਨਾਜ਼ੀ ਆ, ਅਸੀਂ ਬੱਬਰੀ ਨੰਗਲ ਤੋਂ ਆਏ ਆ।
ਕੀ ਕਰਵਾਇਆ ਗਿਆ ਇੱਥੇ?
ਇੱਥੇ ਕ੍ਰਿਸਮਸ ਦਾ ਫੰਕਸ਼ਨ ਕਰਵਾਇਆ ਗਿਆ ਆ। ਅਸੀਂ ਬਹੁਤ ਖੁਸ਼ ਆ, ਉਹਨਾਂ ਨੇ ਸਾਨੂੰ ਮੌਕਾ ਦਿੱਤਾ ਇੱਥੇ ਵਰਸ਼ਿਪ ਕਰਨ ਦਾ ਤੇ ਡਾਂਸ ਪਰਫਾਰਮੈਂਸ ਵੀ ਕੀਤੇ ਆ।
ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹਾਂਗੇ ਕਿ ਇਹ ਬਹੁਤ ਵਧੀਆ ਫੰਕਸ਼ਨ ਇੱਥੇ ਹੋਇਆ ਤੇ ਜਿਹੜੀ ਕੁੜੀਆਂ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ ਕਰਨਾ ਚਾਹੀਦਾ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਕੁੜੀਆਂ ਨੂੰ ਵੀ ਅੱਗੇ ਮੌਕਾ ਦਿੱਤਾ ਜਾਏ।
ਮੇਰਾ ਨਾਮ ਡਾਕਟਰ ਨਿਰਮਲ ਸਿੰਘ ਹੈ ਜੀ।
ਸਰ, ਕੀ ਕਰਵਾਇਆ ਗਿਆ ਅੱਜ ਤੇ ਕੀ ਕਹਿਣਾ ਚਾਹੋਗੇ?
ਸਰ, ਕ੍ਰਿਸਮਸ ਦਾ ਤਿਉਹਾਰ ਜਿਹੜਾ ਪੂਰੇ ਵਰਲਡ 'ਚ ਮਨਾਇਆ ਜਾਂਦਾ ਹੈ, ਇਸ ਸੰਬੰਧ 'ਚ ਸਾਡੀ team Bharat health care centre Babri Nangal ਦੀ ਟੀਮ, ਜੋ ਕਿ ਪਹਿਲਾਂ ਵੀ ਕੁਆਇਰਸ ਗਾਉਂਦੀ ਹੈ, ਤੇ ਸੱਦਿਆ ਗਿਆ ਤਾਂ ਅਸੀਂ ਆਪਣੇ ਵੱਲੋਂ ਇੱਕ ਵਧੀਆ ਪਰਫਾਰਮੈਂਸ ਦਿੱਤੀ ਹੈ। ਬਾਕੀ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਹਰ ਇੱਕ ਨੂੰ, ਕੁੜੀਆਂ ਨੂੰ ਵੀ ਅੱਗੇ ਆਉਣ ਦਾ ਮੌਕਾ ਦੇਣਾ ਚਾਹੀਦਾ, ਕਿਉਂਕਿ ਅਸੀਂ ਕੁੜੀਆਂ ਨੂੰ ਸਮਝਦੇ ਹਾਂ ਕਿ ਉਹ ਮੁੰਡਿਆਂ ਦੇ ਬਰਾਬਰ ਨਹੀਂ ਹੈ। ਤੇ ਇਹ ਵਧੀਆ ਟੀਮ ਹੈ ਸਾਡੀ, ਇਹ ਮੈਡੀਕਲ ਨਾਲ ਸੰਬੰਧਿਤ ਟੀਮ ਹੈ ਔਰ ਹਰ ਟਾਈਮ ਮਤਲਬ ਵੱਖਰੇ ਵੱਖਰੇ ਫੰਕਸ਼ਨਸ ਜਿੱਥੇ ਵੀ ਕ੍ਰਿਸਮਸ ਦੇ ਹੁੰਦੇ ਨੇ, ਅਸੀਂ ਜਾਂਦੇ ਹਾਂ ਤੇ ਸਾਡੀ ਟੀਮ ਨੂੰ, ਇਹ ਕੁੜੀਆਂ ਨੂੰ ਬਹੁਤ ਸਲਾਹਿਆ ਜਾਂਦਾ ਹੈ। ਤੇ ਮੈਂ ਸਾਰਿਆਂ ਨੂੰ ਫਿਰ ਤੋਂ ਕ੍ਰਿਸਮਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਨਾਲੇ ਇਹੀ ਕਹਾਂਗਾ ਕਿ ਕੁੜੀਆਂ ਨੂੰ ਵੀ ਅੱਗੇ ਆਉਣ ਦਾ ਮੌਕਾ ਦਿੱਤਾ ਜਾਏ।